ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੀ ਆ ਵੀ ਅੱਜ ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ R B I ਦੀ ਜਿਹੜੀ ਮੋਨਿਟਰੀ ਪਾਲਿਸੀ ਆ, ਉਹ ਆਈ ਆ। ਤਾਂ R B I ਦੀ ਜਿਹੜੀ ਮਤਲਬ ਕਿ ਮੋਨਿਟਰੀ ਪਾਲਿਸੀ ਕਮੇਟੀ ਦੀ ਮੀਟਿੰਗ ਜਿਹੜੀ ਉਹ ਮਤਲਬ ਕਿ ਪੰਜ ਤਰੀਕ ਤੋਂ ਚੱਲ ਰਹੀ ਸੀ, ਪੰਜ, ਛੇ ਤੇ ਸੱਤ, ਤਿੰਨ ਦਿਨ ਉਹਨਾਂ ਦੀ ਮੀਟਿੰਗ ਚੱਲੀ। ਤੇ ਉਸ ਤੋਂ ਬਾਅਦ ਉਹ ਮੀਟਿੰਗ ਦੇ ਵਿੱਚ ਉਹਨਾਂ ਨੇ ਮਤਲਬ ਕਿ ਕੀ ਫੈਸਲਾ ਲਿੱਤਾ, ਉਹਦਾ ਅੱਜ ਮਤਲਬ ਕਿ R B I governor ਨੇ ਖੁਦ ਲਾਈਵ ਹੋ ਕੇ ਪੂਰਾ ਜਨਤਕ ਕੀਤਾ ਗਾ। ਤਾਂ ਉਹਨਾਂ ਨੇ ਮਤਲਬ ਕਿ ਜਿਹੜੀ R B I ਦੀ ਮੋਨਿਟਰੀ ਪਾਲਿਸੀ ਕਮੇਟੀ ਹੈ, ਉਹਦੀ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ, ਉਹਦੇ ਬਾਰੇ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜੀ ਜਿਹੜਾ R B I governor ਆ, ਉਹ ਹੁਣ ਮਤਲਬ ਕਿ ਇੱਕ ਨਵਾਂ ਬੰਦੇ ਨੂੰ R B I governor ਲਾਇਆ ਗਿਆ, ਜਿਸ ਦਾ ਨਾਮ ਆ ਸੰਜੇ ਮਲਹੋਤਰਾ। ਇਹ R B I ਦਾ, ਆਪਣੇ ਰਿਜ਼ਰਵ ਬੈਂਕ ਆਫ ਇੰਡੀਆ the governor ਆ। ਤੇ ਇਹ ਇਹਨਾਂ ਦੀ ਮਤਲਬ ਕਿ ਜਿਹੜੀ ਪਹਿਲੀ ਮੀਟਿੰਗ ਸੀ ਇਸ ਬੰਦੇ ਦੀ, ਜਦੋਂ ਤੋਂ ਇਹ ਗਵਰਨਰ ਦੇ ਅਹੁਦੇ ਦੇ ਉੱਤੇ ਆਏ ਆ, ਤਾਂ ਇਹਨਾਂ ਦੀ ਇਹ ਪਹਿਲੀ ਮੀਟਿੰਗ ਸੀ। ਤੇ ਪਹਿਲੀ ਮੀਟਿੰਗ ਦੇ ਵਿੱਚ ਇਹਨਾਂ ਨੇ ਕੀ ਕੀ ਫੈਸਲੇ ਲਏ ਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਉਸ ਤੋਂ ਬਾਅਦ ਜਿਹੜੀ ਮਤਲਬ ਕਿ ਮੋਨਿਟਰੀ ਪਾਲਿਸੀ ਕਮੇਟੀ ਦੀ ਮੀਟਿੰਗ ਇਹ ਹਰ ਦੋ ਮਹੀਨਿਆਂ ਬਾਅਦ ਹੁੰਦੀ ਆ। ਸਾਲ ਦੇ ਵਿੱਚ ਮਤਲਬ ਕਿ ਇਹਨਾਂ ਦੀਆਂ ਛੇ ਮੀਟਿੰਗਾਂ ਹੁੰਦੀਆਂ ਨੇ। ਤਾਂ ਹਰ ਦੋ ਮਹੀਨਿਆਂ ਬਾਅਦ ਮੋਨਿਟਰੀ ਪਾਲਿਸੀ ਕਮੇਟੀ ਦੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਇਹ ਮਤਲਬ ਕਿ ਦੇਖਦੇ ਆ ਵੀ ਆਪਾਂ ਕੀ ਰੇਟ ਘੱਟ ਕਰਨੇ ਆ, ਕੀ ਰੇਟ ਵਧਾਉਣੇ ਨੇ, ਤਾਂ ਉਹ ਸਾਰੇ ਇਹਦੇ ਵਿੱਚ ਫੈਸਲੇ ਲਏ ਜਾਂਦੇ ਆ। ਉਸ ਤੋਂ ਬਾਅਦ ਇਹ- ਇਹਦੇ ਵਿੱਚ ਮਤਲਬ ਕਿ ਛੇ ਮੈਂਬਰ ਹੁੰਦੇ ਨੇ। ਇੱਕ ਤਾਂ R B I governor ਹੁੰਦਾਗਾ, ਦੂਸਰਾ ਦੋ R B I ਦੇ ਹੋਰ ਮੈਂਬਰ ਹੁੰਦੇ। ਇਹਦੇ ਵਿੱਚ R B I ਦੇ ਦੋ ਮੈਂਬਰ ਹੁੰਦੇ ਆ, ਜਿਹਦੇ ਵਿੱਚ ਡਿਪਟੀ ਗਵਰਨਰ ਲਾ ਲਓ ਜਾਂ ਕੋਈ ਹੋਰ ਇਹਨਾਂ ਦਾ ਦੂਸਰਾ ਜਿਹੜਾ ਅਧਿਕਾਰੀ ਹੁੰਦਾ, ਉਹ ਹੁੰਦਾ। ਇਸ ਤੋਂ ਬਾਅਦ ਤਿੰਨ ਮੈਂਬਰ ਹੁੰਦੇ ਆ ਜਿਹੜੇ ਉਹ ਨੋਮੀਨੇਟ ਕੀਤੇ ਜਾਂਦੇ ਆ Government of India. Government of India ਤਿੰਨ ਬੰਦਿਆਂ ਨੂੰ ਹੋਰ ਨੋਮੀਨੇਟ ਕਰਕੇ ਇਹ ਕਮੇਟੀ ਦੇ ਵਿੱਚ ਭੇਜਦੀ ਆ ਤੇ ਕਮੇਟੀ ਦੀ ਮੀਟਿੰਗ ਹੁੰਦੀ ਆ। ਫਿਰ ਉਹਦੇ ਵਿੱਚ ਜਿਹੜੇ ਫੈਸਲੇ ਲਏ ਜਾਂਦੇ ਆ, ਤਾਂ ਉਹ R B I governor ਜਨਤਕ ਹੋ ਕੇ ਲੋਕਾਂ ਨੂੰ ਦੱਸਦਾ ਗਾ। ਪਰ ਕਈ ਵਾਰ ਜੇ ਇਹਨਾਂ ਦਾ ਕਿਸੇ ਗੱਲ ਤੇ ਫੈਸਲਾ ਨਾ ਬਣੇ, ਤਾਂ ਇਹ ਮਤਲਬ ਕਿ ਆਪਸ ਦੇ ਵਿੱਚ VOTING ਵੀ ਹੁੰਦੀ ਹੈ ਇਹਨਾਂ ਦੀ। ਤੇ VOTING ਦੇ ਵਿੱਚ ਫਿਰ ਉਹ ਮਤਲਬ ਕਿ ਤਿੰਨ ਬੰਦੇ ਗਵਾ- ਇਹ ਗਵਰਨਮੈਂਟ ਆਫ ਇੰਡੀਆ ਦੇ ਤੇ ਤਿੰਨ ਜੇ R B I ਦੇ, ਤਾਂ ਇਹ ਆਪਸ ਦੇ ਵਿੱਚ VOTING ਕਰਦੇ ਆ। ਜਿਹੜੇ ਫੈਸਲੇ ਤੇ ਜ਼ਿਆਦਾ VOTING ਹੋ ਜਾਂਦੀ ਆ, ਤਾਂ ਉਹ ਫੈਸਲਾ ਲਾਗੂ ਕਰ ਦਿੱਤਾ ਜਾਂਦਾ। ਪਰ ਜੇ ਕਈ ਵਾਰੀ ਤਿੰਨ ਤਿੰਨ ਵੋਟਾਂ ਹੀ ਫੈਸਲੇ ਨੂੰ ਪੈਣ, ਕਿਸੇ ਫੈਸਲੇ ਨੂੰ ਤਿੰਨ ਜਣੇ ਉਹਦੇ ਨਾਲ ਸਹਿਮਤ ਹੋਣ, ਤਿੰਨ ਜਣੇ ਨਾ ਸਹਿਮਤ ਹੋਣ, ਤਾਂ ਉਹ ਫੈਸਲਾ R B I governor ਉੱਤੇ ਛੱਡ ਦਿੱਤਾ ਜਾਂਦਾ। ਤੇ ਜਿਹੜੀ ਮਤਲਬ ਕਿ ਹੁਣ ਮੋਨੀਟਰੀ ਪਾਲਿਸੀ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਗਿਆ, ਤਾਂ ਇਹਦੇ ਵਿੱਚ ਕੀ ਕੀਤਾ ਗਿਆ ਹੈਗਾ? ਰੈਪੋ ਰੇਟ ਆ ਜਿਹੜਾ, ਰੈਪੋ ਰੇਟ ਨੂੰ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਕੱਟ ਕਰ ਦਿੱਤਾ ਗਿਆ, ਮਤਲਬ ਕਿ ਘੱਟ ਕਰ ਦਿੱਤਾ ਗਿਆ। ਤਾਂ ਜੇਕਰ ਦੋਸਤੋ ਤੁਸੀਂ ਰੈਪੋ ਰੇਟ ਦੇ ਬਾਰੇ ਜਾਂ ਰਿਵਰਸ ਰੈਪੋ ਰੇਟ ਦੇ ਬਾਰੇ, C R R, S L R ਇਹ ਕੀ ਹੁੰਦਾ, ਤਾਂ ਇਹਦੇ ਵਾਸਤੇ ਆਪਾਂ ਪਹਿਲਾਂ ਇੱਕ ਵੀਡੀਓ ਬਣਾ ਚੁੱਕੇ ਹਾਂ, ਜਿਹੜੀ R B I ਵਾਲੀ ਵੀਡੀਓ ਆਪਣੀ। ਤਾਂ ਉਹ ਵੀਡੀਓ ਦੇ ਵਿੱਚ ਜਾ ਕੇ ਤੁਸੀਂ ਇਹ ਸਾਰੀ ਜਾਣਕਾਰੀ ਲੈ ਸਕਦੇ ਹੋ ਵੀ ਰੈਪੋ ਰੇਟ ਕੀ ਹੁੰਦਾ, ਰਿਵਰਸ ਰੈਪੋ ਰੇਟ ਕੀ ਹੁੰਦਾ, S L R ਕੀ ਹੁੰਦਾ, C C C R R ਕੀ ਹੁੰਦਾ। ਤਾਂ ਇਹ ਇਹਦੀ ਜਾਣਕਾਰੀ ਲੈਣ ਵਾਸਤੇ ਤੁਸੀਂ ਆਪਣੀ ਉਹ ਵੀਡੀਓ ਦੇਖ ਸਕਦੇ ਹੋ। ਤੁਹਾਨੂੰ ਮਤਲਬ ਕਿ ਉਹਦੇ ਵਿੱਚ ਬਹੁਤ ਚੰਗੀ ਤਰ੍ਹਾਂ ਇਹਦੇ ਬਾਰੇ ਜਾਣਕਾਰੀ ਜਾਂ ਸਮਝਾਇਆ ਗਿਆ ਹੈਗਾ ਵੀ ਇਹ ਰੈਪੋ ਰੇਟ ਦੇ ਨਾਲ ਕੀ ਇਫੈਕਟ ਪੈਂਦਾ, ਰੈਪੋ ਰੇਟ ਦੇ ਨਾਲ ਕੀ ਮਤਲਬ ਕਿ ਅਹ ਬੈਂਕਾਂ ਦੇ ਵਿੱਚ ਕੀ ਚੇਂਜ ਹੁੰਦੀਆਂ ਨੇ। ਤਾਂ ਇਹ ਚੀਜ਼ ਨੂੰ ਸਮਝਣ ਲਈ ਤੁਸੀਂ ਆਪਣੀ R B I ਵਾਲੀ ਵੀਡੀਓ ਦੇਖ ਸਕਦੇ ਹੋ, ਉਹਦਾ ਆਪਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੇ। ਤੇ ਰੈਪੋ ਰੇਟ ਆ ਜਿਹੜਾ, ਪਹਿਲਾਂ ਰੈਪੋ ਰੇਟ ਚੱਲ ਰਿਹਾ ਸੀ, ਇਹ ਮਤਲਬ ਕਿ ਕਰੋਨਾ ਦੇ ਟਾਈਮ ਤੋਂ ਦੋ ਹਜ਼ਾਰ ਵੀਹ ਤੋਂ ਚੱਲ ਰਿਹਾ ਸੀ। ਤੇ ਜਿਹੜਾ ਅੱਜ ਦਾ R B I governor ਨੇ ਰੈਪੋ ਰੇਟ ਦੇ ਵਿੱਚ ਬਦਲਾਅ ਕੀਤਾ ਗਾ, ਇਹ ਪੰਜ ਸਾਲਾਂ ਬਾਅਦ ਕੀਤਾ ਗਿਆ ਹੈਗਾ। ਪੰਜ ਸਾਲਾਂ ਬਾਅਦ ਪੰਜ ਸਾਲਾਂ ਬਾਅਦ ਇਹਦੇ ਵਿੱਚ ਬਦਲਾਅ ਕੀਤਾ ਗਿਆ। ਤੇ ਪਹਿਲਾਂ ਰੈਪੋ ਰੇਟ ਚੱਲ ਰਿਹਾ ਸੀ ਛੇ ਪੁਆਇੰਟ ਪੰਜ ਪਰਸੈਂਟ, ਤੇ ਹੁਣ ਜਿਹੜਾ ਨਵਾਂ ਰੈਪੋ ਰੇਟ ਲਾਗੂ ਹੋ ਜਾਊਗਾ, ਛੇ ਪੁਆਇੰਟ ਦੋ ਪੰਜ ਪਰਸੈਂਟ ਇਹ ਲਾਗੂ ਹੋ ਜਾਊਗਾ, ਕਿਉਂਕਿ ਜ਼ੀਰੋ ਪੁਆਇੰਟ ਪੱਚੀ ਪਰਸੈਂਟ ਇਹਨਾਂ ਨੇ ਇਹਦੇ ਵਿੱਚ ਕਮੀ ਕਰ ਦਿੱਤੀ ਆ। ਤੇ ਹੁਣ ਰੈਪੋ ਰੇਟ ਦੇ ਵਿੱਚ ਕਮੀ ਕਰਨ ਦੇ ਨਾਲ ਲੋਕਾਂ ਨੂੰ ਕੀ ਫਾਇਦਾ ਹੋਊਗਾ? ਤਾਂ ਲੋਕਾਂ ਨੂੰ ਇਹਦੇ ਨਾਲ ਫਾਇਦਾ ਹੋਊਗਾ, ਭਾਵੇਂ ਥੋੜਾ ਹੀ ਫਾਇਦਾ ਹੋਊਗਾ, ਗੱਲ ਕਰ ਫਾਇਦਾ ਹੋਊਗਾ। ਕੀ ਫਾਇਦਾ ਹੋਊਗਾ? ਕਿਉਂਕਿ ਜਿਨ੍ਹਾਂ ਲੋਕਾਂ ਨੇ ਬੈਂਕਾਂ ਦੇ ਉੱਤੋਂ ਲੋਨ ਲੈਤੇ ਹੋਏ ਆ, ਤਾਂ ਉਹਨਾਂ ਨੂੰ ਲੋਨ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਇੰਟਰਸਟ ਹੁਣ ਘੱਟ ਲੱਗੂਗਾ, ਮਤਲਬ ਕਿ ਇੰਨਾ ਵਿਆਜ ਬੈਂਕਾਂ ਦੇ ਦੁਆਰਾ ਉਹਨਾਂ ਦੇ ਉੱਤੇ ਘੱਟ ਲਾਇਆ ਜਾਊਗਾ। ਕਿਉਂਕਿ ਜੋ ਜੋ ਵੀ ਆਪਾਂ ਬੈਂਕਾਂ ਤੋਂ ਲੋਨ ਲੈਂਦੇ ਆ, ਉਹਦੇ ਵਿੱਚ ਜਿਹੜਾ ਬੈਂਕਾਂ ਆਪਣੇ ਤੋਂ ਵਿਆਜ ਲੈਂਦੀਆਂ ਨੇ, ਜੇ ਕੋਈ ਬੈਂਕ ਸਾਢੇ ਅੱਠ ਪਰਸੈਂਟ ਵਿਆਜ ਲੈ ਰਹੀ ਆ, ਤਾਂ ਇਹਦਾ ਸਿੱਧਾ ਲਿੰਕ ਰੈਪੋ ਰੇਟ ਨਾਲ ਹੁੰਦਾ, ਕਿਉਂਕਿ ਬੈਂਕਾਂ ਨੂੰ ਵੀ ਪਹਿਲਾਂ ਅੱਗੇ ਤੋਂ R B I ਤੋਂ ਲੋਨ ਲੈ ਕੇ ਆਪਾਂ ਨੂੰ ਅੱਗੇ ਲੋਨ ਦਿੰਦੀਆਂ ਨੇ, ਤੇ ਜਦੋਂ R B I ਤੋਂ ਉਹਨੂੰ ਲੋਨ ਮਹਿੰਗੇ ਮਿਲਦੇ ਆ ਤਾਂ ਉਹ ਆਪਾਂ ਨੂੰ ਵੀ ਲੋਨ ਮਹਿੰਗੇ ਲਾਉਂਦੀਆਂ ਨੇ। ਪਰ ਜੇ R B I ਉਹ ਰੇਟਾਂ ਦੇ ਵਿੱਚ ਘੱਟ ਕਰ ਦਿੰਦੀ ਉਹਨਾਂ ਰੇਟਾਂ ਨੂੰ, ਤਾਂ ਬੈਂਕ ਨੂੰ ਵੀ ਰੇਟ ਘੱਟ ਕਰਨੇ ਪੈਂਦੇ ਆ। ਐਦਾਂ ਨਹੀਂ ਹੈਗਾ ਵੀ ਬੈਂਕ R B I ਤੋਂ ਘੱਟ ਰੇਟ ਤੇ ਲੋਨ ਲੈ ਰਹੀ ਆ ਤੇ ਆਪਾਂ ਨੂੰ ਜ਼ਿਆਦਾ ਰੇਟ ਲਗਾ ਦੇ, ਪਰ ਬੈਂਕ ਨੂੰ ਵੀ ਉਨਾ ਪਰਸੈਂਟ ਆਪਣੇ ਇੰਟਰਸਟ ਰੇਟ ਦੇ ਵਿੱਚ ਜਾਂ ਵਿਆਜ ਦੀ ਦਰ ਦੇ ਵਿੱਚ ਕਮੀ ਕਰਨੀ ਪੈਂਦੀ ਆ। ਤਾਂ ਹੁਣ ਜੇਕਰ ਆਪਾਂ ਕਿਸੇ ਲੋਨ ਆਪਣੇ ਕਿਸੇ ਲੋਨ ਦਾ ਅੱਠ ਸਾਢੇ ਅੱਠ ਪਰਸੈਂਟ ਵਿਆਜ ਆ, ਤਾਂ ਉਹ ਹੁਣ ਅੱਠ ਪੁਆਇੰਟ ਪੱਚੀ ਪਰਸੈਂਟ ਹੋ ਜਾਊਗਾ। ਜ਼ੀਰੋ ਪੁਆਇੰਟ ਪੱਚੀ ਪਰਸੈਂਟ ਹਰ ਇੱਕ ਲੋਨ ਦੇ ਉੱਤੇ ਵਿਆਜ ਦੇ ਵਿੱਚ ਕਮੀ ਆ ਜਾਊਗੀ। ਤਾਂ ਇਹ ਰੈਪੋ ਰੇਟ ਦਾ ਇਹੀ ਮਤਲਬ ਕਿ ਜਿਹੜੇ ਘੱਟ ਕਰੇ ਰੈਪੋ ਰੇਟ ਦਾ ਆਪਾਂ ਨੇ ਆਮ ਜਨਤਾ ਨੂੰ ਫਾਇਦਾ ਹੋਊਗਾ ਤੇ ਲੋਕਾਂ ਦਾ ਲੋਨ ਲੈਣ ਦੇ ਵਿੱਚ ਥੋੜਾ ਇੰਟਰਸਟ ਵਧੂਗਾ। ਇਹ R B I ਨੇ ਫੈਸਲਾ ਕਿਉਂ ਲਿੱਤਾ? ਕਿਉਂਕਿ R B I ਨੂੰ ਇਨਫਲੇਸ਼ਨ ਇਨਫਲੇਸ਼ਨ ਤੇ ਗਰੋਥ, ਇਨਫਲੇਸ਼ਨ ਤੇ ਦੇਸ਼ ਦੀ ਗਰੋਥ ਦੇ ਵਿੱਚ ਬੈਲੈਂਸ ਬਣਾ ਕੇ ਚੱਲਣਾ ਪੈਂਦਾ। ਜੇਕਰ ਇਨਫਲੇਸ਼ਨ ਜ਼ਿਆਦਾ ਵੱਧ ਗਿਆ, ਇਨਫਲੇਸ਼ਨ ਮਤਲਬ ਕਿ ਮਹਿੰਗਾਈ, ਜੇ ਮਹਿੰਗਾਈ ਜ਼ਿਆਦਾ ਵੱਧ ਜਾਂਦੀ ਆ ਤਾਂ ਵੀ ਖਤਰਨਾਕ ਆ, ਤੇ ਜੇਕਰ ਗਰੋਥ ਜ਼ਿਆਦਾ ਘੱਟ ਹੋ ਜਾਂਦੀ ਹੈ ਤਾਂ ਵੀ ਖਤਰਨਾਕ ਆ, ਕਿਉਂਕਿ ਆਪਣੇ ਦੇਸ਼ ਨੂੰ ਗਰੋਥ ਵੀ ਕਰਦੇ ਰਹਿਣਾ ਚਾਹੀਦਾ। ਗਰੋਥ ਕਰਨ ਨਾਲ ਹੀ ਆਪਣੇ ਦੇਸ਼ ਦੇ ਵਿੱਚ ਡਿਵੈਲਪਮੈਂਟ ਹੋਊਗੀ ਤੇ ਡਿਵੈਲਪਮੈਂਟ ਹੋਣ ਦੇ ਨਾਲ ਹੀ ਦੇਸ਼ ਉੱਪਰ ਨੂੰ ਜਾਊਗਾ। ਤਾਂ ਕਰਕੇ R B I ਦੀ ਜਿਹੜੀ ਪਾਲਿਸੀ ਹੈ ਇਸੇ ਕਰਕੇ ਬਣਾਈ ਹੋਈ ਹੈ ਵੀ ਉਹ ਮਹਿੰਗਾਈ ਦੇ ਵਿੱਚ ਤੇ ਗਰੋਥ ਦੇ ਵਿੱਚ ਬੈਲੈਂਸ ਕਰਕੇ ਚੱਲੇ, ਤਾਂ ਜੋ ਮਤਲਬ ਕਿ ਇਕਸਾਰਤਾ ਦੇ ਨਾਲ ਤੇ ਸਹੀ ਦਿਸ਼ਾ ਦੇ ਵਿੱਚ ਤਰੱਕੀ ਹੋ ਸਕੇ। ਇਸ ਤੋਂ ਬਾਅਦ ਜਿਹੜਾ ਰੈਪੋ ਰੇਟ ਸੀ, ਉਹ ਮਤਲਬ ਕਿ ਕੋਵਿਡ ਦੇ ਟਾਈਮ ਤੇ ਇਹਦੇ ਵਿੱਚ ਬਹੁਤ ਵਾਰ R B I ਨੇ ਚੇਂਜ ਕੀਤਾ, ਕਿਉਂਕਿ ਕੋਵਿਡ ਦੇ ਟਾਈਮ ਤੇ ਕੀ ਹੋਇਆ ਸੀ ਵੀ ਲੋਕਾਂ ਕੋਲੇ ਪੈਸਾ ਨਹੀਂ ਸੀ ਤੇ ਲੋਕਾਂ ਦਾ ਜ਼ਿਆਦਾ ਨੁਕਸਾਨ ਵੀ ਹੋਇਆ ਸੀ। ਤਾਂ ਕਰਕੇ R B I ਨੇ ਇਹ ਚਾਰ ਪਰਸੈਂਟ ਤੱਕ ਵੀ ਰੈਪੋ ਰੇਟ ਘੱਟ ਕਰਤੇ ਸੀ, ਚਾਰ ਪਰਸੈਂਟ ਤੱਕ, ਤਾਂ ਜੋ ਮਤਲਬ ਕਿ ਦੁਬਾਰਾ ਆਪਣੇ ਦੇਸ਼ ਨੂੰ ਗਰੋਥ ਦੇ ਵਿੱਚ ਲਿਜਾਇਆ ਜਾ ਸਕੇ। ਤੇ ਫਿਰ ਹੌਲੀ ਹੌਲੀ ਮਤਲਬ ਕਿ ਹੁਣ ਇਹ ਮਈ ਦੋ ਹਜ਼ਾਰ ਵੀਹ ਤੋਂ ਬਾਅਦ ਇਹ ਮਤਲਬ ਕਿ ਫਸਟ ਵਾਰ ਇਹਨਾਂ ਨੇ ਚੇਂਜ ਕੀਤੇ ਆ। ਤਾਂ ਇਹ ਮਤਲਬ ਕਿ ਫੈਸਲਾ ਦੋ ਹਜ਼ਾਰ ਵੀਹ ਤੋਂ ਬਾਅਦ ਫਸਟ ਵਾਰ ਪੰਜ ਸਾਲਾਂ ਬਾਅਦ ਇਹ ਫੈਸਲਾ R B I governor ਨੇ, R B I ਦੀ ਮੋਨਿਟਰੀ ਕਮੇਟੀ ਨੇ ਲਿੱਤਾ ਗਾ। ਇਸ ਤੋਂ ਬਾਅਦ ਤੁਹਾਨੂੰ ਦੋਸਤੋ ਆਪਾਂ ਦੱਸਦੇ ਹਾਂ ਵੀ ਹੋਰ R B I governor ਨੇ ਕੀ ਕੀ ਫੈਸਲੇ ਲਿੱਤੇ ਆ। ਤਾਂ R B I governor ਨੇ ਜਿਹੜਾ ਮਤਲਬ ਕਿ G D P growth ਆ, ਜਦੋਂ ਇਹਨਾਂ ਦੀ ਦਸੰਬਰ ਚੌਵੀ ਦੇ ਵਿੱਚ ਮੀਟਿੰਗ ਹੋਈ ਸੀ R B I governor ਦੀ, ਤਾਂ ਉਹਦੇ ਵਿੱਚ ਇਹਨਾਂ ਨੇ ਮਤਲਬ ਕਿ ਜਿਹੜੀ ਗਰੋਥ ਆਪਣੀ ਇਕਨੋਮਿਕ ਗਰੋਥ ਆ G D P ਦੀ, G D P growth ਆ ਗਈ, ਉਹਨੂੰ ਇਹਨਾਂ ਨੇ ਸੱਤ ਪੁਆਇੰਟ ਦੋ ਪਹਿਲਾਂ ਮਤਲਬ ਕਿ ਪਿਛਲੇ ਸਾਲ ਸੱਤ ਪੁਆਇੰਟ ਦੋ ਪਰਸੈਂਟ ਇਹ ਕਹਿ ਰਹੇ ਸੀ ਵੀ ਆਪਣੀ G D P growth ਹੋਊਗੀ, ਪਰ ਉਸ ਤੋਂ ਬਾਅਦ ਜਦੋਂ ਕੁਆਟਰ ਦੋ ਦੇ ਮਤਲਬ ਕਿ ਇਕਨੋਮਿਕ ਸਰਵੇ ਤੋਂ ਜਿਹੜੀ ਮਤਲਬ ਕਿ ਗਰੋਥ ਨਿਕਲ ਕੇ ਆਈ, ਤਾਂ ਉਹ ਪੰਜ ਪੁਆਇੰਟ ਚਾਰ ਪਰਸੈਂਟ ਹੀ ਨਿਕਲ ਕੇ ਆਈ। ਸੈਕੰਡ ਕੁਆਟਰ, ਮਤਲਬ ਕਿ ਸਤੰਬਰ ਸਤੰਬਰ ਤੱਕ ਦਾ, ਤਾਂ ਉਹਦੇ ਵਿੱਚ ਪੰਜ ਪੁਆਇੰਟ ਚਾਰ ਪਰਸੈਂਟ ਗਰੋਥ ਜੀਡੀਪੀ ਦੀ ਨਿਕਲ ਕੇ ਆਈ। ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਦਸੰਬਰ ਦੇ ਵਿੱਚ ਮੀਟਿੰਗ ਹੋਈ, ਤਾਂ ਇਹਨਾਂ ਨੇ ਜਿਹੜਾ ਮਤਲਬ ਕਿ ਸੱਤ ਪੁਆਇੰਟ ਦੋ ਪਰਸੈਂਟ ਗਰੋਥ ਕਿਹਾ ਸੀ, ਤਾਂ ਉਹਨੂੰ ਛੇ ਪੁਆਇੰਟ ਛੇ ਪਰਸੈਂਟ ਇਹਨਾਂ ਨੇ ਦੁਬਾਰਾ ਇਹਦੇ ਹਿਸਾਬ ਨਾਲ ਡਿਸੀਜਨ ਲਿੱਤਾ ਵੀ ਛੇ ਪੁਆਇੰਟ ਛੇ ਪਰਸੈਂਟ ਗਰੋਥ ਰਹਿ ਸਕਦੀ ਆ। ਪਰ ਜਿਹੜੀ ਹੁਣ ਕੁਆਟਰ ਐਂਡਿੰਗ ਦਸੰਬਰ ਤੱਕ ਹਜੇ ਇਕਨੋਮਿਕ ਸਰਵੇ ਦਾ ਜਿਹੜਾ ਰਿਜ਼ਲਟ ਉਹ ਫਰਵਰੀ ਦੇ ਲਾਸਟ ਤੱਕ ਆ ਜਾਊਗਾ, ਤੇ ਉਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਆਪਣੀ ਜੀਡੀਪੀ ਗਰੋਥ ਕਿੱਥੋਂ ਤੱਕ ਜਾਊਗੀ। ਤੇ ਇਸ ਤੋਂ ਬਾਅਦ ਜਿਹੜੀ ਇਹ ਮਤਲਬ ਕਿ ਹੁਣ ਇਹਨਾਂ ਦੀ ਕਮੇਟੀ ਦੀ ਮੀਟਿੰਗ ਹੋਈ ਸੀ, ਇਹਦੇ ਵਿੱਚ ਆਰਬੀਆਈ ਗਵਰਨਰ ਨੇ ਦੱਸਿਆ ਵੀ ਜਿਹੜੀ ਜੀਡੀਪੀ ਗਰੋਥ ਹੈਗੀ, ਉਹ ਅਗਲੇ ਸਾਲ ਦੇ ਵਿੱਚ ਮਤਲਬ ਕਿ ਇਹ ਕਹਿ ਰਹੇ ਆ ਛੇ ਪੁਆਇੰਟ ਸੱਤ ਪਰਸੈਂਟ ਰਹਿ ਸਕਦੀ ਆ। ਅਗਲਾ ਸਾਲ ਮਤਲਬ ਕਿ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਪੱਚੀ ਛੱਬੀ, ਜਿਹੜਾ ਅਗਲਾ ਸਾਲ ਅਪ੍ਰੈਲ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋ ਕੇ ਤੀਹ ਮਾਰਚ ਦੋ ਹਜ਼ਾਰ ਛੱਬੀ ਤੱਕ ਦਾ ਜਿਹੜਾ ਆਪਾਂ ਫਾਈਨੈਂਸ਼ੀਅਲ ਈਅਰ ਆ, ਉਹਦੇ ਵਿੱਚ ਇਹ ਗਰੋਥ ਛੇ ਪੁਆਇੰਟ ਸੱਤ ਦਾ ਅਨੁਮਾਨ ਲੈ ਕੇ ਚੱਲ ਰਹੇ ਆ। ਪਰ ਉਹ ਕਿੰਨੀ ਰਹੂਗੀ, ਕਿੰਨੀ ਨਹੀਂ ਰਹੂਗੀ, ਉਹ ਤਾਂ ਅੱਗੇ ਆਉਣ ਵਾਲਾ ਟਾਈਮ ਹੀ ਦੱਸੂਗਾ ਜਾਂ ਇਕਨੋਮਿਕ ਸਰਵੇ ਦੱਸਣਗੇ। ਤਾਂ ਉਹਦੇ ਹਿਸਾਬ ਨਾਲ ਆਪਾਂ ਫਿਰ ਅੱਗੇ ਮਤਲਬ ਕਿ ਦੇਖਾਂਗੇ ਵੀ ਇਕਨੋਮਿਕ ਗਰੋਥ ਆਪਣੀ ਕੀ ਰਹਿੰਦੀ ਆ। ਉਸ ਤੋਂ ਬਾਅਦ ਜਿਹੜੀ ਰਿਟੇਲ ਇਨਫਲੇਸ਼ਨ ਆ, ਜਿਹੜੀ ਮਤਲਬ ਕਿ ਆਮ ਮਹਿੰਗਾਈ ਆ, ਉਹਨੂੰ ਇਹ ਚਾਰ ਪੁਆਇੰਟ ਦੋ ਐਕਸਪੈਕਟਡ ਕਰਕੇ ਚੱਲੇ ਸੀ, ਪਰ ਉਹ ਇਹ ਸਾਲ ਦੇ ਵਿੱਚ ਪੰਜ ਪਰਸੈਂਟ ਵੀ ਚਲੀ ਗਈ, ਕਦੇ ਛੇ ਪਰਸੈਂਟ ਤੇ ਸੱਤ ਪਰਸੈਂਟ ਤੱਕ ਵੀ ਮਤਲਬ ਕਿ ਰਿਟੇਲ ਮਹਿੰਗਾਈ ਚਲੀ ਗਈ ਸੀ। ਪਰ ਆਰਬੀਆਈ ਦਾ ਜਿਹੜਾ ਅਨੁਮਾਨ ਸੀ, ਉਹ ਚਾਰ ਪੁਆਇੰਟ ਦੋ ਹੀ ਇਹਨਾਂ ਨੇ ਮਤਲਬ ਕਿ ਅੰਦਾਜ਼ਾ ਲਗਾਇਆ ਸੀ। ਤਾਂ ਹੋ ਸਕਦਾ ਹੁਣ ਮਤਲਬ ਕਿ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਕਿੱਥੋਂ ਤੱਕ ਇਹ ਮਹਿੰਗਾਈ ਦੀ ਦਰ ਦਾ ਜਿਹੜਾ ਮਤਲਬ ਕਿ ਸੀਪੀਆਈ ਦੇ ਅੰਕੜੇ ਜਿਹੜੇ ਆਉਂਦੇ ਆ, ਤਾਂ ਕਿੱਥੋਂ ਤੱਕ ਉਹ ਗਰੋਥ ਜਾਊਗੀ, ਤਾਂ ਉਹ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਦੇਖਾਂਗੇ। ਤਾਂ ਦੋਸਤੋ, ਤੁਹਾਨੂੰ ਮਤਲਬ ਕਿ ਸਮਝ ਲੱਗ ਗਿਆ ਹੋਣਾ ਵੀ ਜਿਹੜੀ ਆਰਬੀਆਈ ਦੀ ਮੋਨੇਟਰੀ ਪਾਲਿਸੀ, ਉਹਦੇ ਵਿੱਚ ਕੀ ਕੀ ਫੈਸਲੇ ਲੈਤੇ ਗਏ, ਤਾਂ ਇਹਦੇ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਹੈ। ਬਾਕੀ ਜੇ ਕਿਸੇ ਦੋਸਤ ਦਾ ਕੋਈ ਸੁਝਾਅ, ਕਮੈਂਟਾਂ ਦੇ ਵਿੱਚ ਆਪਣਾ ਜਾ ਕੇ ਆਪਣਾ ਸੁਝਾਅ ਜਾਂ ਫਿਰ ਆਪਾਂ ਤੋਂ ਕੋਈ ਵੀ ਸਵਾਲ ਪੁੱਛ ਸਕਦਾ, ਤਾਂ ਉਹਦਾ ਆਪਾਂ ਮਤਲਬ ਕਿ ਰਿਪਲਾਈ ਦੇਵਾਂਗੇ। ਦੋਸਤਾਂ ਦਾ ਧੰਨਵਾਦ ਜੀ, ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।